ਅਸੀਂ ਕੱਲ ਸ਼ਾਮ ਤੋਂ ਹੀ ਇੱਥੇ ਆਏ ਹੋਏ ਆ, ਸਮਾਨ ਵੈਰੀਫਾਈ ਕਰੀ ਜਾਂਦੇ ਆ। ਸਾਨੂੰ ਸਾਡਾ ਜਿਵੇਂ ਟਰੈਕਟਰ ਤੇ ਟਰਾਲੀ ਦਾ ਵੈਰੀਫਾਈ ਤਕਰੀਬਨ ਹਰੇਕ ਪਿੰਡ ਦਾ ਹੋ ਚੁੱਕਾ, ਤੇ ਜਿਹੜਾ ਵਿਚਲਾ ਸਮਾਨ ਸੀ, ਸਾਡੇ ਭਾਂਡੇ ਸੀ, ਸਾਡਾ ਸਿਲੰਡਰ ਸੀ ਜਾਂ ਸਾਡੇ ਟੂ ਵੀਲਰ ਸੀ, ਸਾਈਕਲ ਸੀ, ਮੋਟਰਸਾਈਕਲ ਸੀ, ਉਹਨਾਂ ਦੀ ਕੋਈ ਵੈਰੀਫਾਈ ਨਹੀਂ। ਤਾਂ ਉਹ ਆਖ ਦਿੰਦੇ ਆ ਵੀ ਅੱਗੇ ਆ, ਅਗਲੇ ਕੈਂਪ ਵਾਲੇ ਆਖ ਦਿੰਦੇ ਆ ਵੀ ਟੂ ਵੀਲਰ ਅੱਗੇ ਆ। ਸਾਡਾ ਟੂ ਵੀਲਰ ਹਜੇ ਤੱਕ ਕੁਝ ਨਹੀਂ ਮਿਲਿਆ। ਇਹ ਇਹ ਕੈਂਪ ਵਾਲੇ ਆ, ਇਹ ਆਖ ਦਿੰਦੇ ਆ ਅਗਲੇ ਕੈਂਪ 'ਚ ਆ, ਅਗਲੇ ਆਖ ਦਿੰਦੇ ਆ ਜਿੱਥੇ ਆਪਣਾ ਮੋਰਚਾ ਲੱਗ- ਚੱਲੀ ਜਾਂਦਾ ਸੀਗਾ ਸਹੀ ਖਨੌਰੀ ਵਿਖੇ ਉੱਥੇ ਆ। ਪਰ ਹਰੇਕ ਥਾਂ ਤੇ ਪੁੱਛ ਪੜਤਾਲ ਕਰਨ ਤੇ ਸਾਨੂੰ ਸਾਡਾ ਉਹ ਟੂ ਵੀਲਰ ਆ ਜੋ ਉਹ ਕਿਤੇ ਨਹੀਂ ਮਿਲਿਆ।
ਸਾਡੇ ਗੈਸ ਸਿਲੰਡਰ ਤੇ ਹੋਰ ਸਮਾਨ ਤਾਂ ਸਾਡਾ ਮਿਲਣਾ ਹੀ ਕੀ ਆ। ਫਰਿੱਜ ਸੀ, ਏਸੀ ਸੀ, ਦੋ ਪੱਖੇ ਸੀ, ਸਾਰਾ ਕੁਝ ਲੈ।
ਉਹ ਤਾਂ ਐ ਤਾਂ ਲਾਹੀ ਤਾਂ ਜਾਂਦੇ ਨੇ, ਬਾਕੀ ਚੱਲ ਮਿਲ ਉਹ ਹੋ ਸਕਦਾ ਗਾਹਾਂ ਤੁਹਾਡੇ ਕੋਲ ਹੋਰ ਪਿਆ ਹੋਵੇ।
ਉਹ ਇੱਥੋਂ ਭਾਲਦੇ ਆ, ਆਪਣੇ ਟਰਾਲੀਆਂ ਭਾਲਦੇ ਆ।
ਐ ਕਰਦੇ ਆ,
ਤੇ ਤੁਹਾਨੂੰ ਕਿਹਾ ਕਿ ਕਿੱਧਰ ਨੂੰ ਜਾਂਦੇ?
ਨਾ, ਅਸੀਂ ਆਏ ਆ।
ਕਿੰਨੇ ਘਰ ਨੂੰ ਚੱਕਾ ਨਹੀਂ ਪਾਉਂਦਾ। ਘਰੋਂ ਆਇਆ ਮੈਂ ਹਰਿਆਣੇ ਵਾਲੇ ਬਾਰਡਰ ਤੋਂ। ਨੂੰ ਰਸਤਾ ਕੀ ਇਸ ਹਿਸਾਬ ਨਾਲ ਸ਼ਾਮ ਤੱਕ ਕਰ ਦੇਣਗੇ।
ਇਹ ਇਹ ਬਾਅਦ ਦੇ ਵਿੱਚ ਇਹ ਨਹੀਂ ਆਪਣੇ ਕੋਲ
ਬਾਕੀ ਵਧੀਆ ਹੋਣੀ।
ਇਹ ਲੈਣ ਆਇਆ ਜੀ।
ਆ ਜਾ ਓਏ।
ਯਾਦਵਿੰਦਰ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਸਿਵੀਆਂ, ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ ਜੀ।
ਅਹ ਕੀ ਕਹਿਣਾ, ਜਿਹੜਾ ਸਮਾਨ ਸੀ ਤੁਹਾਡਾ ਅੱਜ ਪੁਲਿਸ ਵੱਲੋਂ ਮਿਲ ਗਿਆ ਮੋਰਚੇ ਦਾ ਜੀ?
ਹਾਂਜੀ, ਸਾਡਾ ਨਾ ਬਲਾਕ ਕੋਟਕਪੂਰੇ ਦੇ ਜਿੰਨੇ ਵੀ ਪਿੰਡਾਂ ਦੀਆਂ ਇਕਾਈਆਂ ਇੱਥੇ ਪਹੁੰਚੀਆਂ ਹੋਈਆਂ ਸਨ, ਉਹਨਾਂ ਸਾਰਿਆਂ ਪਿੰਡਾਂ ਦਾ ਅਸੀਂ ਕੱਲ ਸ਼ਾਮ ਤੋਂ ਹੀ ਇੱਥੇ ਆਏ ਹੋਏ ਹਾਂ, ਸਮਾਨ ਵੈਰੀਫਾਈ ਕਰੀ ਜਾਂਦੇ ਹਾਂ। ਸਾਨੂੰ ਸਾਡਾ ਜਿਵੇਂ ਟਰੈਕਟਰ ਤੇ ਟਰਾਲੀ ਦਾ ਵੈਰੀਫਾਈ ਤਕਰੀਬਨ ਹਰੇਕ ਪਿੰਡ ਦਾ ਹੋ ਚੁੱਕਾ, ਤੇ ਜਿਹੜਾ ਵਿਚਲਾ ਸਮਾਨ ਸੀ, ਸਾਡੇ ਭਾਂਡੇ ਸੀ, ਸਾਡਾ ਸਿਲੰਡਰ ਸੀ ਜਾਂ ਸਾਡੇ ਟੂ ਵੀਲਰ ਸੀ, ਸਾਈਕਲ ਸੀ, ਮੋਟਰਸਾਈਕਲ ਸੀ, ਉਹਨਾਂ ਦੀ ਕੋਈ ਵੈਰੀਫਾਈ ਨਹੀਂ। ਜਿਵੇਂ ਇੱਕ ਇਹਨਾਂ ਦਾ ਇਹ ਕੈਂਪ ਆ, ਇਦੂ ਅੱਗੇ ਕੈਂਪ ਆ ਗਿਆ ਇੱਕ, ਉਸ ਤੋਂ ਅੱਗੇ ਮੋਰਚੇ 'ਚ ਆ ਗਿਆ। ਜੇ ਤਾਂ ਇੱਥੇ ਪੁੱਛੀਦਾ ਵੀ ਸਾਡੇ ਟੂ ਵੀਲਰ, ਤਾਂ ਉਹ ਆਖ ਦਿੰਦੇ ਆ ਵੀ ਅੱਗੇ ਆ, ਅਗਲੇ ਕੈਂਪ ਵਾਲੇ ਆਖ ਦਿੰਦੇ ਆ ਵੀ ਟੂ ਵੀਲਰ ਅੱਗੇ ਆ। ਸਾਡਾ ਟੂ ਵੀਲਰ ਹਜੇ ਤੱਕ ਕੁਝ ਨਹੀਂ ਮਿਲਿਆ। ਹਾਂ, ਟਰੈਕਟਰ ਟਰਾਲੀ ਸਾਡਾ ਜ਼ਰੂਰ ਮਿਲ ਗਿਆ, ਸਾਡੇ ਜੋ ਟੂ ਵੀਲਰ ਆ, ਸਾਈਕਲ ਤੇ ਮੋਟਰਸਾਈਕਲ, ਉਹ ਨਹੀਂ ਸਾਡੇ ਕਿਤੋਂ ਵੀ ਮਿਲ ਰਹੇ।
ਟਰੈਕਟਰ ਟਰਾਲੀ ਮਿਲਿਆ। ਗੱਲਬਾਤ ਹੋਈ ਪੁਲਿਸ ਨਾਲ, ਕੀ ਕਹਿ ਰਹੇ ਨੇ?
ਹੋਈ ਹੈ ਜੀ, ਇੱਥੋਂ ਦੇ ਅਧਿਕਾਰੀਆਂ ਨਾਲ ਹੋਈ ਹੈ। ਜੋ ਇਹ ਇਹ ਕੈਂਪ ਵਾਲੇ ਆ, ਇਹ ਆਖ ਦਿੰਦੇ ਆ ਅਗਲੇ ਕੈਂਪ 'ਚ ਆ, ਅਗਲੇ ਆਖ ਦਿੰਦੇ ਆ ਜਿੱਥੇ ਆਪਣਾ ਮੋਰਚਾ ਲੱਗ- ਚੱਲੀ ਜਾਂਦਾ ਸੀਗਾ ਸਹੀ ਖਨੌਰੀ ਵਿਖੇ ਉੱਥੇ ਆ। ਪਰ ਹਰੇਕ ਥਾਂ ਤੇ ਪੁੱਛ ਪੜਤਾਲ ਕਰਨ ਤੇ ਸਾਨੂੰ ਸਾਡਾ ਉਹ ਟੂ ਵੀਲਰ ਆ ਜੋ ਉਹ ਕਿਤੇ ਨਹੀਂ ਮਿਲਿਆ। ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਗੁਰਮੇਲ ਸਿੰਘ ਜੀ, ਪਿੰਡ ਕਲਾਲਾ।
ਤੇ ਜ਼ਿਲ੍ਹਾ ਬਰਨਾਲਾ ਤੇ ਬਲਾਕ ਮਹਿਲ ਕਲਾਂ।
ਅੱਜ ਸਮਾਨ ਲੈਣ ਆਏ ਸੀ ਤੁਸੀਂ?
ਅਸੀਂ ਸਮਾਨ ਲੈਣ ਆਏ ਆ ਜੀ। ਸਾਡਾ ਸਮਾਨ ਇੱਥੋਂ ਕੋਈ ਮਿਲ ਨਹੀਂ ਰਿਹਾ। ਇੱਕ ਟਰੈਕਟਰ ਮਿਲਿਆ ਤੇ ਤਿੰਨ ਟਰਾਲੀਆਂ ਨੇ, ਇੱਕ ਟਰੈਕਟਰ ਅਜੇ ਹੋਰ ਰਹਿੰਦਾ।
ਅੱਛਾ।
ਉਹ ਸਾਨੂੰ ਉਹ ਨਹੀਂ ਮਿਲ ਰਿਹਾ, ਅਸੀਂ ਭਾਲਦੇ ਫਿਰਦੇ ਹਾਂ ਬਹੁਤ ਚਿਰ ਦੇ।
ਹੂੰ।
ਤੇ ਸਾਡੇ ਗੈਸ ਸਿਲੰਡਰ ਤੇ ਹੋਰ ਸਮਾਨ ਤਾਂ ਸਾਡਾ ਮਿਲਣਾ ਹੀ ਕੀ ਆ, ਲੋਹਾ ਬਾਕੀ ਆਹ ਪਾਇਆ ਵਾ ਸੀ ਘਰ ਘੁਰ, ਉਹਦਾ ਜਮਾਂ ਹੀ ਨਸ਼ਟ ਕਰਤਾ ਸਾਰਾ ਕੁਛ।
ਹੂੰ। ਅੱਛਾ।
ਸਾਨੂੰ ਕੁਛ ਨਹੀਂ ਮਿਲ ਰਿਹਾ ਇੱਥੋਂ, ਕੱਲਾ ਟਰੈਕਟਰ ਖੜਾ ਇੱਥੇ ਪੱਚੀ ਗਿਆਰਾਂ।
ਹਾਂ। ਹਾਂ। ਕੀ ਕਹਿੰਦੇ ਨੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਵੀ ਸਮਾਨ ਸਾਡਾ ਨਹੀਂ ਮਿਲ ਰਿਹਾ?
ਅਧਿਕਾਰੀਆਂ ਨੇ ਉੱਥੇ ਗਏ ਸੀ ਅਸੀਂ, ਉਹ ਸਾਨੂੰ ਲੰਘਣ ਨਹੀਂ ਦਿੰਦੇ ਉੱਥੋਂ, ਪੁਲ ਤੋਂ ਇੱਧਰ ਹੀ ਮੋੜਤਾ।
ਹਾਂ ਹਾਂ। ਅੱਛਾ।
ਕਹਿੰਦੇ ਇੱਕ ਬੰਦਾ ਜਾਓ। ਹੁਣ ਇੱਕ ਬੰਦਾ ਏਡੀ ਦੂਰ ਤੁਰ ਕੇ ਕਿੱਥੇ ਜਾਈਏ?
ਹਾਂ।
ਸਾਡੇ ਕੋਲੇ ਕੋਈ ਸਾਧਨ ਨਹੀਂ।
ਹਾਂ।
ਤੇ ਅਸੀਂ ਇਹੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਸਾਨੂੰ ਗੇੜਾ ਦੇ ਆਉਂਦੇ, ਅਸੀਂ ਗੇੜਾ ਦੇ ਕੇ ਮੁੜੇ ਆਉਣੇ ਆ, ਸਾਨੂੰ ਸਮਾਨ ਮਿਲ ਜੇ, ਅਸੀਂ ਕੀ ਲੈਣਾ ਇੱਥੇ, ਆਪਦਾ ਸਮਾਨ ਲੈਣ ਆਏ ਆ ਅਸੀਂ ਤਾਂ। ਇਹੀ ਗੱਲ ਆ ਜੀ।